ਪੰਧੇਰ ਸਾਹਿਬ, ਅੱਜ ਲੀਡਰਾਂ ਦੇ ਘਰਾਂ ਦੇ ਬਾਹਰ।
ਹਾਂਜੀ, ਮੈਂ ਪ੍ਰੈਸ ਦਾ ਧੰਨਵਾਦ ਕਰਦਾ ਵਾਂ, ਜਿਹੜਾ ਪੂਰੇ ਮੋਰਚੇ ਦੌਰਾਨ ਜਿਹੜਾ ਦਿੱਲੀ ਅੰਦੋਲਨ 2 ਚੱਲਿਆ, ਜਿਹੜਾ ਪੰਜਾਬ ਸਰਕਾਰ ਨੇ ਤਸ਼ੱਦਦ ਕੀਤਾ ਉਸ ਸਮੇਂ ਦੌਰਾਨ ਤੇ ਅੱਜ ਵੀ ਜਿੰਨੀ ਪੰਜਾਬ ਸਰਕਾਰ ਨੇ ਦਹਿਸ਼ਤ ਪਾਈ ਸੀਗੀ 19 ਨੂੰ, 20 ਮਾਰਚ ਨੂੰ ਵੀ ਵੱਡੇ ਪੱਧਰ ਤੇ ਪੰਜਾਬ ਪੱਧਰ ਤੇ ਡੀਸੀਆਂ ਤੇ ਤੇ ਹੋਰਨਾਂ ਥਾਵਾਂ ਤੇ ਧਰਨੇ ਲੱਗੇ ਗਏ। ਇਹਦੋਂ ਬਾਅਦ 28 ਦਾ ਪ੍ਰੋਗਰਾਮ ਵੀ ਹੋਇਆ ਔਰ ਅੱਜ ਜਿਹੜਾ ਦੋਵਾਂ ਫੋਰਮਾਂ ਵੱਲੋਂ, ਕੇਐਮਐਮ ਅਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਪੂਰੇ ਪੰਜਾਬ ਦੇ ਅੰਦਰ 12 ਤੋਂ 4 ਵਜੇ ਤੱਕ ਮੰਤਰੀਆਂ, ਵਿਧਾਇਕਾਂ ਅਤੇ ਸੰਗਰੂਰ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀ ਰਿਹਾਇਸ਼ ਸੀ, ਉਹਦੇ ਘਰਾਂ ਅੱਗੇ। ਸਭ ਤੋਂ ਵੱਡੀ ਗੱਲ ਹੈ, ਲੋਕਾਂ ਦੇ ਧੰਨਵਾਦੀ ਆਂ, ਬਹੁਤ ਵੱਡੇ ਪੱਧਰ ਤੇ ਲੋਕ ਜਿਹੜੇ ਅੱਜ ਨੇ, ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ ਅੱਜ ਦੇ ਧਰਨਿਆਂ ਵਿੱਚ ਪਹੁੰਚੇ ਆ। ਸੋ ਇਹ ਜੋ ਤਸ਼ੱਦਦ ਭਗਵੰਤ ਮਾਨ ਦੀ ਸਰਕਾਰ ਨੇ ਮੋਦੀ ਸਰਕਾਰ ਦੀ ਸ਼ਹਿ ਤੇ ਰਲ ਕੇ ਖਨੌਰੀ ਅਤੇ ਸ਼ੰਭੂ ਤੇ ਕੀਤਾ ਵਾ, ਉਹਦੇ ਵਿਰੋਧ ਦੇ ਵਿੱਚ ਅੱਜ ਵੱਡੇ ਪੱਧਰ ਤੇ ਲੋਕ ਬਾਹਰ ਨਿਕਲ ਕੇ ਆਏ ਆ। ਅਮਨ ਅਰੋੜਾ ਜੀ ਜੋ ਕੁਝ ਬੋਲ ਰਹੇ ਆ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਜੋ ਕੁਝ ਬੋਲ ਰਹੇ ਆ ਵੀ ਸਾਡੇ ਨਾਲ ਕਿਸਾਨਾਂ ਦਾ ਕਹਿੰਦੇ ਰੌਲਾ ਕੋਈ ਨਹੀਂ, ਇਹਨਾਂ ਦਾ ਕੇਂਦਰ ਨਾਲ ਮੰਗਾਂ ਹੈਗੀਆਂ ਵਾ। ਔਰ ਅਸੀਂ ਤਾਂ ਕਹਿੰਦਾ ਚੁੱਪ ਕਰਕੇ ਕਿਹਾ ਵੀ ਬੱਸਾਂ 'ਚ ਬਹਿ ਜਾਓ, ਇੱਕ ਨਿਊਜ਼ ਚੈਨਲ 'ਚ ਬੋਲ ਰਹੇ ਸੀ। ਆ ਚੰਗਾ ਹੁੰਦਾ ਤੁਹਾਡਾ ਐਸਐਚਓ ਸ਼ੰਭੂ ਹਰਪ੍ਰੀਤ ਸਿੰਘ ਜਾ ਕੇ ਕਿਸਾਨ ਆਗੂ ਬ੍ਰਹਮਕੇ ਦੇ ਉੱਤੇ 25 ਬੰਦੇ ਲੈ ਕੇ ਡਾਂਗਾਂ ਵਰ੍ਹਾਉਂਦਾ 20 ਨੂੰ, ਤੁਹਾਨੂੰ ਨਜ਼ਰ ਨਹੀਂ ਆਉਂਦੀਆਂ? ਸਿੱਧੂਪੁਰ ਦਾ ਇੱਕ ਵਰਕਰ ਹਸਪਤਾਲ 'ਚ ਦਾਖਲ ਹੋਇਆ ਵਾ, ਤੁਸੀਂ ਮੀਡੀਆ ਨੂੰ ਅੰਦਰ ਜਾਣ ਹੀ ਨਹੀਂ ਦਿੱਤਾ। ਜੇ ਕੋਈ ਮੂਵੀ ਲੈ ਕੇ ਚਲਾ ਗਿਆ, ਡਾਂਗ ਫੇਰਨ ਲੱਗਿਆ, ਉਹਦੀ ਮੂਵੀ ਬੰਦ ਕਰਾਈ ਵੀ ਪਰਾਂ ਨੂੰ ਮੂੰਹ ਕਰ। ਇਹ ਸਾਰਾ ਮੀਡੀਆ ਨੇ ਨੋਟ ਕੀਤਾ, ਮੀਡੀਆ ਜਾਣ ਨਹੀਂ ਦਿੱਤਾ। ਜਿਵੇਂ ਤਸ਼ੱਦਦ ਕੀਤਾ ਤੁਸੀਂ ਔਰ ਜਿਵੇਂ ਉੱਥੇ ਨੁਕਸਾਨ ਕੀਤਾ ਵਾ ਹਰ ਤਰ੍ਹਾਂ ਦਾ, ਇਹ ਸਾਰੀ ਦੁਨੀਆ ਨੇ ਦੇਖਿਆ ਹੈਗਾ। ਔਰ ਮੈਂ ਦੇਖੋ, ਅੱਜ ਤਾਈਂ ਅਸੀਂ ਸੁਣਦੇ ਆਏ ਸੀਗੇ, ਚੱਲ ਕਿਸੇ ਸਰਕਾਰ ਤੇ ਮਾਈਨਿੰਗ ਕਰਨ ਦਾ ਇਲਜ਼ਾਮ, ਗੁੰਡਾਗਰਦੀ ਕਰਨ ਦਾ ਇਲਜ਼ਾਮ, ਭ੍ਰਿਸ਼ਟਾਚਾਰ ਦਾ ਇਲਜ਼ਾਮ ਅਸੀਂ ਆਮ ਜਿਹੇ ਲੱਗਦੇ ਦੇਖੇ ਸੀਗੇ, ਐ ਨਹੀਂ ਕਿ ਵੀ ਨਹੀਂ ਲੱਗਦੇ, ਪਰ ਪਹਿਲੀ ਵਾਰ ਆਮ ਲੋਕ ਬੋਲ ਰਹੇ, ਆਮ ਲੋਕਾਂ ਦੇ ਮੂੰਹ 'ਚ ਆ ਵੀ ਟਰਾਲੀ ਚੋਰਾਂ ਦੀ ਸਰਕਾਰ। ਇਹ ਪਹਿਲਾ ਇਲਜ਼ਾਮ ਅਸੀਂ ਦੇਖਿਆ। ਇਹ ਐ ਨਹੀਂ ਸੀ ਲੋਕ ਬੋਲਦੇ ਹੁੰਦੇ, ਏਸੀ ਚੋਰਾਂ ਦੀ ਸਰਕਾਰ, ਟੈਂਟ ਚੋਰਾਂ ਦੀ ਸਰਕਾਰ, ਕੱਪੜੇ ਚੋਰਾਂ ਦੀ ਸਰਕਾਰ। ਇਹ ਨਵਾਂ ਤਖੱਲਸ ਆ ਗਿਆ। ਮੁੱਖ ਮੰਤਰੀ ਸਾਹਿਬ ਨੂੰ ਸੀਰੀਅਸ ਹੋਣਾ ਚਾਹੀਦਾ ਵੀ ਤੁਹਾਡੇ ਪ੍ਰਤੀ ਲੋਕ ਸੋਚ ਕੀ ਰਹੇ ਹੈਗੇ। ਔਰ ਮਨਦੀਪ ਸਿੰਘ ਸਿੱਧੂ ਜਿਹੜਾ ਪੰਜਾਬ ਉੱਥੇ ਦਾ ਡੀਆਈਜੀ, ਉਹ ਕਹਿੰਦਾ ਸੀ ਵੀ ਸਾਰਾ ਕੁਝ ਔਨ ਕੈਮਰਾ ਹੋ ਰਿਹਾ ਵਾ, ਤੇ ਫਿਰ ਜਿੰਨੀਆਂ ਚੋਰੀਆਂ ਹੋਈਆਂ ਫਿਰ ਤੁਹਾਡੇ ਕੈਮਰੇ 'ਚ ਹੋਣਗੀਆਂ। ਤੋ ਇਸ ਕਰਕੇ ਅੱਜ ਦਾ ਮੋਰਚਾ ਜਿਹਨੇ ਵੀ ਹਰ ਤਰ੍ਹਾਂ ਦੇ ਸਮਾਨ ਦੀ ਭਰਪਾਈ ਕਰ ਲਈ ਸੀਗਾ, ਔਰ ਅਸੀਂ ਕਰਾਵਾਂਗੇ ਭਗਵੰਤ ਮਾਨ ਸਰਕਾਰ ਕੋਲੋਂ, ਅੱਜ ਸਿਰਫ ਚੇਤਾਵਨੀ ਦੇਣ ਆਏ ਸੀ, ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਭਰਪਾਈ ਕਰਾਵਾਂਗੇ। ਇਹਨਾਂ ਕੋਲ ਕਰੋੜਾਂ ਦੇ ਵਿੱਚ ਹੈਗਾ, ਉਹਦੀ ਕੋਈ ਫਿਕਰ ਨਹੀਂ ਅਸੀਂ ਕਰ ਸਕਦੇ। ਇਹਦੋਂ ਗਾਂਹ ਜਿਹੜੇ ਕਹਿ ਰਹੇ ਵੀ ਸਾਡਾ ਲੈਣਾ ਦੇਣਾ ਨਹੀਂ, ਕਿਉਂ ਨਹੀਂ ਬਈ? ਜਿਹੜੇ ਪਰਸੈਪਸ਼ਨ ਬਣਾ ਰਹੇ ਆ ਵੀ ਜਿਹੜੇ ਬਾਰਡਰ ਬੰਦ ਹੋਏ ਸੀ, ਇਹਦੇ ਨਾਲ ਕਹਿੰਦੇ ਆ ਵੀ ਨੁਕਸਾਨ ਬੜਾ ਪੰਜਾਬ ਦਾ ਹੋ ਰਿਹਾ। ਤੇ ਤੁਸੀਂ 13 ਫਰਵਰੀ 2024 ਤੋਂ ਪਹਿਲਾਂ ਇਹ ਦੱਸੋ ਵੀ ਇੱਥੇ ਨਸ਼ਾ ਨਹੀਂ ਸੀ ਹੈਗਾ? 13 ਫਰਵਰੀ 2024 ਤੋਂ ਪਹਿਲਾਂ ਕੀ ਬੇਰੁਜ਼ਗਾਰੀ ਪੰਜਾਬ 'ਚ ਨਹੀਂ ਸੀ ਹੈਗੀ? 13 ਫਰਵਰੀ 2024 ਤੋਂ ਪਹਿਲਾਂ ਕਿਹੜੀ ਇੰਡਸਟਰੀ ਇੱਥੇ ਕੰਮ ਕਰਕੇ ਰਾਜੀ ਸੀ ਪੰਜਾਬ ਦੇ ਵਿੱਚ, ਜਿਹੜੀ ਅੱਜ ਭੱਜ ਰਹੀ ਆ? 13 ਫਰਵਰੀ 2024 ਤੋਂ ਪਹਿਲਾਂ ਇੱਥੇ ਮਹਿੰਗਾਈ ਨਹੀਂ ਸੀ ਹੈਗੀ? 13 ਫਰਵਰੀ 2024 ਤੋਂ ਪਹਿਲਾਂ ਕਿਸਾਨਾਂ ਦੇ ਹਾਲਾਤ ਮਾੜੇ ਨਹੀਂ ਸੀ ਹੈਗੇ? 13 ਫਰਵਰੀ 2024 ਤੋਂ ਪਹਿਲਾਂ ਮਜ਼ਦੂਰਾਂ ਦੇ ਹਾਲਾਤ ਮਾੜੇ ਨਹੀਂ ਸੀ ਹੈਗੇ? ਕੀ ਪੰਜਾਬ ਦੇ ਨੌਜਵਾਨ ਮੁੰਡੇ ਵਿਦੇਸ਼ਾਂ ਨੂੰ ਹਿਜਰਤ ਨਹੀਂ ਸੀ ਕਰ ਰਹੇ? ਸੋ ਸਰਕਾਰ ਝੂਠ ਬੋਲ ਰਹੀ ਆ ਵੀ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ। ਸਰਕਾਰ ਸਾਨੂੰ ਦੱਸੇ ਮਹਿੰਗਾਈ ਵਿੱਚ ਕਿੰਨਾ ਫਰਕ ਆ ਗਿਆ, ਕੀ ਫਾਇਦਾ ਹੋਇਆ, ਸਾਨੂੰ ਨਜ਼ਰ ਤੇ ਦਿਖਾਵੇ। ਇਸ ਕਰਕੇ ਤੁਸੀਂ ਵਾਅਦਾ ਕਰਕੇ ਆਏ ਸੀ 4 ਹਫ਼ਤਿਆਂ 'ਚ ਨਸ਼ਾ ਬੰਦ ਕਰਨਾ, ਤੁਸੀਂ ਵਾਅਦਾ ਕਰਕੇ ਆਏ ਸੀ ਬੇਰੁਜ਼ਗਾਰੀ ਦੂਰ ਕਰਨੀ ਆ, ਤੁਸੀਂ ਕਹਿੰਦੇ ਸੀ ਅਸੀਂ ਰੈਵਨਿਊ ਇੰਨਾ ਜਨਰੇਟ ਕਰਾਂਗੇ ਵੀ ਆਪਣੇ ਤੌਰ ਤੇ ਐਮਐਸਪੀ ਦਾਂਗੇ। 6 ਫਸਲਾਂ ਬਾਰੇ ਤੁਸੀਂ ਮੰਨੇ ਵੀ, ਦਿੱਤੀ ਨਹੀਂ ਹੈਗੀ। 30,000 ਕਰੋੜ ਰੁਪਈਆ ਤੁਸੀਂ ਮਾਈਨਿੰਗ 'ਚੋਂ ਕਮਾਉਣਾ ਸੀ, ਕਿੱਥੇ ਕਮਾ ਲਿਆ? ਸਾਨੂੰ ਦੱਸੋ ਤਾਂ ਸਹੀ। ਆਬਕਾਰੀ ਤੇ ਤੁਹਾਡੀ ਨਵੀਂ ਪਾਲਿਸੀ ਆਉਣੀ ਸੀ, ਉਹ ਵੀ ਨਹੀਂ ਸਾਨੂੰ ਪਤਾ ਲੱਗ ਰਿਹਾ। ਤੋ ਅੱਜ ਵੀ ਪਿਛਲੇ ਵਾਰ ਝੋਨਾ ਮੰਡੀਆਂ 'ਚ ਰੁਲਿਆ ਹੋਇਆ, ਪੰਜਾਬ ਸਰਕਾਰ ਦੀ ਨਾਕਾਮੀ ਕਰਕੇ ਗੋਦਾਮਾਂ 'ਚੋਂ ਚੌਲ ਨਹੀਂ ਚੁੱਕੇ ਗਏ। ਹੁਣ ਵੀ ਮੈਂ ਕਹਿੰਦਾ ਦੱਸ ਦਿਓ, ਚੌਲ ਚੁੱਕ ਲਏ ਕੇਂਦਰ ਨੇ? ਗਾਂਹ ਹੁਣ ਕਣਕ ਦਾ ਸੀਜ਼ਨ ਆ ਗਿਆ। ਗਾਂਹ ਜਿੰਨੀਆਂ ਅੱਜ ਅਸੀਂ ਬਿਜਲੀ ਮੰਤਰੀ ਦੇ ਬਾਹਰ ਮੂਹਰੇ ਆ, ਤਾਰਾਂ ਤੁਸੀਂ ਆਪ ਜਾ ਕੇ ਦੇਖ ਲਓ ਵੀ ਕਿੰਨੀਆਂ ਕੁ ਚੰਗੀਆਂ। ਇਹਨਾਂ ਸ਼ਾਰਟ ਸਰਕਟ ਨਾਲ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਸੜਨੀ ਆ, ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕਰਨਾ। ਜਿਹੜੇ ਉਹ ਸੈਟਲਾਈਟ ਜਿਹੜੇ ਸਾਡੇ ਪਰਾਲੀ ਸੜਦੇ ਦੇਖਦੇ ਆ, ਉਹਨਾਂ ਨੂੰ ਕਣਕ ਸੜਦੀ ਨਜ਼ਰ ਨਹੀਂ ਆਉਣੀ ਹੈਗੀ। ਤਾਂ ਅਸੀਂ ਕਹਿੰਦੇ ਹੁਣ ਤੋਂ ਪ੍ਰਬੰਧ ਕਰੋ। ਤੁਸੀਂ ਦੱਸੋ ਵੀ ਭਗਵੰਤ ਮਾਨ ਦੀ ਸਰਕਾਰ ਕਿਹੜੇ ਕਿਸਾਨ ਨੂੰ ਢੇਰੀ ਦਾ ਜੇ ਫਾਰਮ ਦਿੰਦੇ ਹੈਗੇ? ਹੁਣ ਫਿਰ ਸਾਡੀ ਕਣਕ ਦੀ ਆ ਗਈ ਤੁਲਾਈ ਤੇ ਹੁਣ ਆੜ੍ਹਤੀਆਂ ਦਾ ਮਸਲਾ ਕਮਿਸ਼ਨ ਦਾ ਕੱਢ ਕੇ ਲੈ ਵੀ ਸੈਂਟਰ ਨਾਲ ਚੱਕ ਰਹੇ ਆ। ਇਹ ਸਾਡੇ ਸੀਜ਼ਨ 'ਚ ਕਿਉਂ ਮਸਲੇ ਹੁੰਦੇ ਆ? ਤਾਂ ਅਸੀਂ ਕਹਿੰਦੇ ਅਮਨ ਅਰੋੜਾ ਜੀ, ਅਸੀਂ ਨਹੀਂ ਲੋਕਾਂ ਨੂੰ ਤੰਗ ਕਰਦੇ, ਤੁਸੀਂ ਲੋਕਾਂ ਨੂੰ ਤੰਗ ਕਰ ਰਹੇ ਜੇ। ਤੇ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਜਿਹੜਾ ਨਵਾਂ ਜਿਹੜਾ ਪ੍ਰਦੂਸ਼ਣ ਦਾ ਐਕਟ ਸੀਗਾ, Water Prevention and Control and Pollution Assessment Act 2024 ਚ ਸੋਧ ਕੀਤੀ ਆ, ਜਿਹਦੇ ਵਿੱਚ ਜਿਹੜੇ ਸਾਡੇ ਕੁਦਰਤੀ ਸਰੋਤ ਸੀ, ਜਿਹੜਾ ਉਹਨਾਂ ਦੇ ਵਿੱਚ ਜ਼ਹਿਰ ਘੋਲਦਾ ਸੀ, ਉਹਨਾਂ ਨੂੰ 1 ਸਾਲ ਤੋਂ ਲੈ ਕੇ 6 ਸਾਲ ਦੀ ਸਜ਼ਾ ਹੋਣੀ ਸੀਗੀ। ਹੁਣ ਤੁਸੀਂ ਉਹ ਖਤਮ ਕਰਤਾ ਕੇਂਦਰ ਦੇ ਕਹੇ ਤੇ। ਔਰ ਹੁਣ ਤੁਸੀਂ 15,000 ਤੋਂ, ਸੌਰੀ, 15,000 ਤੋਂ 15 ਲੱਖ ਦਾ ਜੁਰਮਾਨਾ ਲੈ ਆਏ। ਔਰ ਪੰਜਾਬ ਕੈਂਸਰ ਨਾਲ ਮਰ ਰਿਹਾ, ਸਾਰੇ ਪੰਜਾਬੀ ਕੈਂਸਰ ਨਾਲ ਪੀੜਤ ਨੇ ਔਰ ਇੱਕ ਹੋਰ ਬਿਮਾਰੀਆਂ ਨੇ। ਤੁਸੀਂ ਤਾਂ ਹੱਕ 'ਚ ਭੁਗਤ ਰਹੇ ਹੋ। ਤੁਸੀਂ ਭਗਵੰਤ ਮਾਨ ਕਹਿੰਦਾ ਵੀ ਸਾਨੂੰ ਕਿਸਾਨਾਂ ਦੀ ਲੋੜ ਨਹੀਂ, ਮਜ਼ਦੂਰਾਂ ਦੀ ਲੋੜ ਨਹੀਂ, ਸਾਨੂੰ ਆਮ ਦੁਕਾਨਦਾਰ ਦੀ ਲੋੜ ਨਹੀਂ ਹੈਗੀ, ਰੇਹੜੀ ਫੜ੍ਹੀ ਦੀ ਲੋੜ ਨਹੀਂ। ਉਹ ਕਹਿੰਦਾ ਵੱਡੇ ਕਾਰਪੋਰੇਟ ਘਰਾਣੇ, ਅਮਿਤ ਸ਼ਾਹ ਤੇ ਮੋਦੀ ਜੀ ਦੀ ਲੋੜ ਹੈਗੀ ਆ, ਬਾਕੀ ਕਿਸੇ ਦੀ ਲੋੜ ਨਹੀਂ ਹੈਗੀ। ਤਾਂ ਲੋੜ ਤਾਂ ਤੁਹਾਨੂੰ ਸਾਰਿਆਂ ਦੀ ਪੈਣੀ। ਇਸ ਕਰਕੇ ਸਾਡੇ ਤੋਂ ਲੋਕ ਨਹੀਂ ਤੰਗ ਹੈਗੇ, ਤੁਹਾਡੇ ਤੋਂ ਤੰਗ ਹੈਗੇ। ਅਮਨ ਅਰੋੜਾ ਜੀ, ਤੁਹਾਨੂੰ ਐ ਉਂਗਲ ਖੜੀ ਕਰਕੇ ਜਿਵੇਂ ਤੁਸੀਂ ਕਹਿੰਦੇ ਹੋ ਇਹ ਪੰਜਾਬੀ ਆ। ਜੇ ਤੁਸੀਂ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕੋਗੇ, ਮੋਦੀ ਸਾਨੂੰ ਦਿੱਲੀ ਜਾਣ ਤੋਂ ਰੋਕੂਗਾ, ਤੇ ਪੰਜਾਬ ਵਾਲਿਆਂ ਵੀ ਫੈਸਲਾ ਕਰਨਾ ਵੀ ਤੂੰ ਦੋਨੋਂ ਪਿੰਡਾਂ 'ਚ ਆਉਣ ਦੇਣਾ ਕਿ ਨਹੀਂ ਆਉਣ ਦੇਣਾ। ਇਹ ਫੈਸਲਾ ਹੋਊਗਾ। ਇਹ ਪੰਜਾਬ ਵਾਲੇ ਨੇ, ਜਿਵੇਂ ਤੁਸੀਂ ਦਿੱਲੀ ਦੇ ਹੱਕ 'ਚ ਭੁਗਤੇ ਜੇ, ਇਹ ਵੱਖਰੀ ਗੱਲ, ਅਮਨ ਅਰੋੜਾ ਜੀ ਜਾਂ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਨੂੰ ਲੋਕਾਂ ਨੇ ਨਾਗਪੁਰ ਜਾਂਦਿਆਂ ਨਹੀਂ ਦੇਖਿਆ ਹੈਗਾ। ਹਾਂ, ਉਵੇਂ ਵੱਖਰੀ ਗੱਲ ਹੈ ਵੀ ਤੁਸੀਂ ਖਾਕੀ ਪੈਂਟ ਪਾ ਲਈ ਆ, ਤੁਸੀਂ ਅੱਜ ਭਗਵੇ ਰੰਗ ਵਿੱਚ ਰੰਗੇ ਗਏ ਹੋ, ਮੋਦੀ ਦੀ ਬੋਲੀ ਬੋਲ ਰਹੇ ਜੇ। ਇਹ ਗੱਲ ਦਾ ਜਵਾਬ ਆਉਣ ਵਾਲੇ ਸਮੇਂ 'ਚ ਪੰਜਾਬ ਤੁਹਾਨੂੰ ਦਊਗਾ। ਔਰ ਮੈਂ ਲੋਕਾਂ ਦਾ ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਵਿੱਚ ਦੋਵੇਂ ਫੋਰਮ ਆਪਦੀ ਮੀਟਿੰਗਾਂ ਕਰਨਗੇ ਤੇ ਅਗਲੀ ਆਰ ਪਾਰ ਦੀ ਲੜਾਈ ਆਪਾਂ ਲੈ ਕੇ ਆਵਾਂਗੇ। ਅਸੀਂ ਲੋਕਾਂ ਨੂੰ ਕਹਿੰਦੇ ਪਿੰਡਾਂ 'ਚ ਤਿਆਰੀ ਕਰੋ, ਵਾਢੀ ਦਾ ਸੀਜ਼ਨ ਆ, ਫੰਡ ਵਗੈਰਾ ਇਕੱਠੇ ਕਰੋ। ਔਰ ਜਿਹੜਾ ਐਮਐਲਏ ਲਾਡੀ ਢੌਂਸ, ਜੋ ਕੁਝ ਇਹਨੇ ਗੁੰਡਾਗਰਦੀ ਕੀਤੀ, ਇਹਨੂੰ ਸਾਫ਼ ਕਹਿਣਾ ਚਾਹੁੰਦੇ, ਤੈਨੂੰ ਮੂੰਹ ਤੋੜ ਕੇ ਜਵਾਬ ਦਾਂਗੇ, ਤੇਰੇ ਬਾਰ ਮੂਹਰੇ ਦਾਂਗੇ। ਕਰ ਲਈਂ ਜਿਹਨੇ ਗੁੰਡੇ ਇਕੱਠੇ ਕਰਨੇ ਆ। ਔਰ ਜੇ ਪੰਜਾਬ ਸਰਕਾਰ ਸਹੀ ਹੋਊਗੀ ਤੇ ਇਹੋ ਜਿਹੇ ਐਮਐਲਏ ਜਿਹਦੀ ਗੁੰਡਾ ਟਾਈਪ ਮਾਨਸਿਕਤਾ, ਉਹਨੂੰ ਨੱਥ ਪਾਊਗੀ, ਨਹੀਂ ਤਾਂ ਪੰਜਾਬ ਦੇ ਲੋਕ ਇਹੋ ਜਿਹੇ ਐਮਐਲਏ ਨੂੰ ਨੱਥ ਪਾਉਣਾ ਜਾਣਦੇ। ਅਸੀਂ ਪਹਿਲੋਂ ਵੀ ਵੀਰ ਲੋਪੋਕੇ ਨੂੰ ਪਾਈ ਆ, ਬੜੇ ਬੜੇ ਐਮਐਲਏ ਵਿਗੜੇ ਸੀ, ਸਿੱਧੇ ਕੀਤੇ ਆ, ਤੇ ਇਹਨਾਂ ਨੂੰ ਵੀ ਸਿੱਧੇ ਕਰ ਲਾਂਗੇ। ਤੁਹਾਡਾ ਪ੍ਰੈਸ ਦਾ ਆਇਆਂ ਦਾ ਧੰਨਵਾਦ।
ਕੀ ਲੱਗਦਾ ਕਿ ਆਪਣੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ, ਜਿਵੇਂ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੇ ਕਿਸਾਨ ਆਪਣੇ ਹੱਕ ਰੱਖਣ ਲਈ ਗੱਲ ਕਰਨ ਲਈ ਗਏ ਸੀ, ਪਰ ਉਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਨੂੰ ਵਰਤਾਅ।
ਦੇਖੋ, ਮੈਨੂੰ ਲੱਗਦਾ ਪਿਛਲੇ 75 ਸਾਲਾਂ ਦੇ ਇਤਿਹਾਸ ਦੇ ਵਿੱਚ ਕਦੀ ਵੀ ਕਿਸੇ ਸਰਕਾਰ ਨੇ ਹਥਿਆਰਬੰਦ ਕਿਉਂ ਨਹੀਂ ਸੀ ਘੋਲ ਚੱਲਦੇ। ਗੱਲ ਕਰਨ ਆਉਂਦੇ ਹੁੰਦੇ ਸੀ, ਗੱਲ ਕਰਨ ਤੋਂ ਬਾਅਦ ਰਸਤਾ ਦੇ ਕੇ ਉਹਨਾਂ ਨੂੰ ਪਹੁੰਚਾਇਆ ਜਾਂਦਾ ਹੁੰਦਾ ਵੀ ਤੁਹਾਡੇ ਨਾਲ ਗੱਲਬਾਤ ਹੋ। ਕੇਂਦਰ ਨਾਲ ਗੱਲਬਾਤ ਹੋ ਰਹੀ ਆ, ਗੱਲਬਾਤ ਵੀ ਆਪਣੇ ਥਾਂ ਤੁਰੀ ਜਾਂਦੀ, ਅਗਲੀ ਮੀਟਿੰਗ ਤੈਅ ਹੋ ਗਈ ਆ। ਪੰਜਾਬ ਦੇ ਮੰਤਰੀ ਮੀਟਿੰਗ 'ਚ ਬੈਠੇ ਝੂਠ ਬੋਲਦੇ ਵੀ ਤੁਹਾਡੇ ਨਾਲ ਰੌਲਾ ਕੋਈ ਨਹੀਂ। ਪ੍ਰੈਸ ਨੂੰ, ਚੀਮਾ ਜੀ ਨੂੰ ਪ੍ਰੈਸ ਸਵਾਲ ਕਰਦੀ ਆ ਵੀ ਜਿਹੜੇ ਤੁਸੀਂ ਬਾਰਡਰਾਂ ਤੇ ਫੋਰਸ ਲਾਈ ਆ, ਕੀ ਧਰਨਾ ਖੇਡਣ ਦਾ? ਨਾ ਨਾ, ਉਹ ਤੇ ਨਸ਼ਿਆਂ ਵਾਸਤੇ ਲਾਈ ਆ। ਤੋ ਇਹ ਝੂਠ ਬੋਲਣ ਵਾਲਿਆਂ ਤੇ ਕਿਵੇਂ ਇਤਬਾਰ ਕਰ ਲਈਏ ਵੀ ਕਿਵੇਂ ਹੋ ਜਾਊਗਾ?
ਤੁਸੀਂ ਜੇਲ੍ਹ 'ਚ ਰਹਿ ਕੇ ਆਏ ਜੇ, ਉਹਦੇ ਵਿੱਚ ਕੀ ਤੁਸੀਂ ਐਕਸਪੀਰੀਅੰਸ ਕੀ ਖੱਟਿਆ ਉਹਦੇ ਵਿੱਚ?
ਦੇਖੋ, ਜਿਹੜੇ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਆ, ਮੈਂ ਤਾਂ ਉਦੋਂ ਵੀ ਕਿਹਾ ਸੀ ਭਗਵੰਤ ਮਾਨ ਜੀ ਪਹਿਲੋਂ ਚੱਲੀਏ ਪਟਿਆਲੇ, ਉੱਥੇ ਵੇਖੀਏ ਵੀ ਮੋਬਾਈਲ ਕਿੰਨੇ ਆ ਤੇ ਅੰਦਰ ਟੀਕੇ ਕਿੰਨੇ ਲੱਗਦੇ ਹੈਗੇ ਆ, ਫਿਰ ਬਾਹਰ ਗੱਲ ਕਰ ਲਾਂਗੇ। ਮੈਂ ਤਾਂ ਚਲੋ ਕੋਈ ਨਹੀਂ, ਇਹ ਸਾਨੂੰ ਗਲਤ ਕਹਿ ਸਕਦੇ, ਮੀਡੀਆ ਨੂੰ ਨਾਲ ਲੈਣ ਆ। ਈਟੀਓ ਸਾਹਿਬ ਆ ਜਾਣ, ਈਟੀਓ ਸਾਹਿਬ ਦਾ ਹਲਕਾ ਨਾ, ਇਹਨਾਂ ਦੇ ਪਿੰਡਾਂ ਚੱਲ ਜਾਣੇ, ਜਾ ਕੇ ਦੇਖ ਲੈਣੇ ਜੇ ਨਸ਼ਾ ਬੰਦ ਹੋਇਆ ਕੋਈ ਵੀ, ਜਾਂ ਸਾਡੇ ਧਾਰੀਵਾਲ ਸਾਹਿਬ ਮੰਤਰੀ ਉਹਨਾਂ ਦੇ ਹਲਕੇ ਚੱਲ ਜਾਣੇ। ਇਹ ਢੋਂਗ ਰਚਿਆ ਜਾ ਰਿਹਾ, ਕੋਈ ਗ੍ਰਾਮਾਂ ਵਾਲਿਆਂ ਨੂੰ ਫੜ ਕੇ ਨਸ਼ਾ ਬੰਦ ਥੋੜਾ ਹੁੰਦਾ। ਤੁਸੀਂ ਤਾਂ ਜਿਨ੍ਹਾਂ ਨੂੰ ਨਸ਼ਿਆਂ ਦੇ ਸੌਦਾਗਰ ਕਹਿੰਦੇ, ਉਹਨਾਂ ਕੋਲ ਮਾਫੀਆਂ ਮੰਗ ਕੇ ਜਾਨ ਛਡਾਈ ਤੁਸੀਂ, ਹੁਣ ਉਹਨਾਂ ਦਾ ਨਾਂ ਤੱਕ ਨਹੀਂ ਜੇ ਲੈਂਦੇ। ਉਹ ਨਸ਼ਾ ਤਸਕਰ ਫੜੋ ਜਿਹੜੇ ਤੁਸੀਂ ਆਂਦੇ ਫੜਦੇ ਆ, ਆਮ ਗ੍ਰਾਮਾਂ ਵਾਲੇ ਪੀੜਤ ਮੁੰਡੇ ਫੜ ਕੇ ਕੋਈ ਵੀ ਨਸ਼ਾ ਬੰਦ ਨਹੀਂ ਹੋਣਾ ਹੈਗਾ।
ਇੱਕ ਵਾਰ ਫਿਰ ਟੋਲ ਪਲਾਜ਼ਾ ਦੇ ਰੇਟ ਵਧਾਏ ਗਏ ਨੇ ਔਰ ਜਿਹੜੀ ਆਮ
1 ਅਪ੍ਰੈਲ ਤੋਂ।
ਹਾਂ, ਦੇਖੋ, ਮੈਨੂੰ ਲੱਗਦਾ ਉਹ ਰਾਹਤ ਦਿੱਤੀ ਹੈ ਨਾ ਭਗਵੰਤ ਮਾਨ ਨੇ, ਕਹਿੰਦਾ ਵੀ ਰਾਹਤ ਮਿਲ ਗਈ ਹੈ। ਤੋ ਇਹ ਕਾਰਪੋਰੇਟ ਨੂੰ ਰਜਾਉਣ ਵਾਸਤੇ ਜਿਹੜਾ ਫੇਰ ਜਿਹੜੇ ਲੋਕਾਂ ਦੇ ਉੱਤੇ ਬੋਝ ਪਾਇਆ ਗਿਆ, ਆਪਾਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਕਹਿੰਦੇ ਟੋਲ ਪਲਾਜ਼ੇ ਹੋਣੇ ਨਹੀਂ ਚਾਹੀਦੇ। ਪਹਿਲਾਂ ਅਸੀਂ ਗੱਡੀ ਦਾ ਟੈਕਸ ਦਿੱਤਾ, ਫਿਰ ਰੋਡ ਟੈਕਸ ਦਿੱਤਾ, ਹੁਣ ਤਿੰਨ ਤਿੰਨ ਟੈਕਸ, ਸਾਨੂੰ ਇਹ ਜਜੀਆ ਨਹੀਂ ਲੱਗਣਾ ਚਾਹੀਦਾ ਆਜ਼ਾਦ ਭਾਰਤ ਦੇ ਵਿੱਚ, ਅਸੀਂ ਸਮਝਦੇ ਹਾਂ।
ਅੱਜ ਪੰਜਾਬ ਵਿੱਚ ਦੋ ਜਗ੍ਹਾ ਤੇ ਗੜਬੜ ਹੋਈ ਕਿਸਾਨਾਂ ਦੇ ਵਿੱਚ, ਪੁਲਿਸ ਦੇ ਵਿੱਚ, ਜਿਸ ਤਰ੍ਹਾਂ ਜਲੰਧਰ, ਜਿਸ ਤਰ੍ਹਾਂ ਹੋਰ ਜਗ੍ਹਾ।
ਹਾਂ, ਦੇਖੋ, ਗੁੰਡਾਗਰਦੀ ਕਰਦੇ ਆ, ਕੋਈ ਨਹੀਂ, ਇਹਦਾ ਮੂੰਹ ਤੋੜ ਜਵਾਬ ਦਾਂਗੇ। ਮੈਂ ਤੇ ਕਹਿਤਾ, ਜਿੱਥੇ ਜਿੱਥੇ ਵੀ ਹੋਈ ਆ। ਅੱਜ ਪੂਰੇ ਪੰਜਾਬ ਸੀਗਾ, 12 ਤੋਂ 4 ਸੀਗਾ ਸਾਡਾ ਪ੍ਰੋਗਰਾਮ। ਕੋਈ ਨਹੀਂ, ਜਿੱਥੇ ਜਿੱਥੇ ਕੋਈ ਜ਼ਿਆਦਤੀ ਹੋਊਗੀ, ਉਹਨਾਂ ਦਾ ਵੀ ਜਵਾਬ ਅਸੀਂ ਆਉਣ ਵਾਲੇ ਸਮੇਂ।
ਅਗਲੀ ਰਣਨੀਤੀ ਕੀ ਹੈ?
ਹਾਂ, ਦੋਵੇਂ ਫੋਰਮ ਮੀਟਿੰਗ ਕਰਕੇ ਤੁਹਾਡੇ ਸਾਹਮਣੇ ਅਗਲੀ ਰਣਨੀਤੀ ਲੈ ਕੇ ਆਉਂ।
ਨਾਮ ਦੱਸ ਕੇ ਜੀ, ਅੱਜ ਜਿਹੜਾ ਕਿਸਾਨਾਂ ਦੇ ਵੱਲੋਂ ਅੱਜ ਜਿਹੜਾ ਕਿ ਮੁੱਖ ਦਫ਼ਤਰ ਦੇ ਬਾਹਰ ਧਰਨਾ।
ਜੀ, ਅੱਜ ਜੰਡਿਆਲੇ ਵਿਖੇ ਕਿਸਾਨਾਂ ਵੱਲੋਂ ਜਿਹੜਾ ਕਿ ਧਰਨਾ ਲਗਾਇਆ ਗਿਆ ਸੀਗਾ, ਇਹਦੇ ਸਬੰਧ ਦੇ ਵਿੱਚ ਜੋ ਮੰਗ ਪੱਤਰ ਸਾਨੂੰ ਦਿੱਤਾ ਗਿਆ ਅੱਜ, ਜੋ ਕਿ ਮਾਨਯੋਗ ਪ੍ਰਧਾਨ ਮੰਤਰੀ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਸੰਬੋਧਿਤ ਹੈਗਾ, ਉਹ ਆਪਣਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਦੇ ਵੱਲੋਂ ਮੈਂ ਉਪ ਮੰਡਲ ਮੈਜਿਸਟ੍ਰੇਟ ਅੰਮ੍ਰਿਤਸਰ 1 ਮੈਂ ਰਿਸੀਵ ਕੀਤਾ ਤੇ ਜੋ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ, ਉਹ ਅਸੀਂ ਤੁਰੰਤ ਸਰਕਾਰ ਨੂੰ ਪਹੁੰਚਦੀਆਂ ਕਰ ਰਹੇ ਹਾਂ।